ਔਰ ਇਹ ਕਿਹਾ ਜਾ ਰਿਹਾ ਕਿ ਅਸੀਂ ਦਲਿਤ ਮੁੱਖ ਮੰਤਰੀ ਬਣਾਤਾ, ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦਲਿਤਾਂ ਦੇ ਹੱਕ ਦੇ ਵਿੱਚ ਫੈਸਲੇ ਲਊਗਾ। ਜਿਹੜੀ ਚਾਲ ਆਉਣ ਵਾਲੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਨੇ, ਉਹ ਚੋਣਾਂ ਦੇ ਵਿੱਚ ਦਲਿਤਾਂ ਦੀਆਂ ਵੋਟਾਂ ਲੁੱਟਣੀਆਂ ਨੇ ਇਹਨਾਂ ਨੇ, ਤੇ ਦਲਿਤਾਂ ਦੇ ਵਿੱਚ ਬਹੁਤ ਉਤਸ਼ਾਹ ਦੇਖਿਆ ਜਾ ਰਿਹਾ ਹੈ, ਕਾਂਗਰਸੀ ਲੀਡਰ ਬੋਲ ਰਹੇ ਨੇ।
ਵੀ ਇਹ ਇੱਕ ਇਕੱਲਾ ਦਲਿਤ ਚਿਹਰਾ, ਦਲਿਤ ਚਿਹਰਾ ਕਹਿ ਕੇ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਇੱਕ ਦਲਿਤ ਦੀ ਛਵੀ ਦਿਖਾਈ ਜਾ ਰਹੀ ਹੈ ਵੀ ਇੱਕ ਦਲਿਤ ਨੂੰ ਅਸੀਂ ਮੁੱਖ ਮੰਤਰੀ ਬਣਾ ਦਿੱਤਾ। ਇਹ ਉਹੀ ਚਾਲ ਹੈ ਕਿ ਜਿਵੇਂ ਬੀਜੇਪੀ ਨੇ ਕਿਹਾ ਵੀ ਅਸੀਂ ਦਲਿਤ ਸੀਐਮ ਬਣਾਵਾਂਗੇ, ਅਕਾਲੀ ਦਲ ਨੇ ਕਿਹਾ ਡਿਪਟੀ ਸੀਐਮ ਬਣਾਵਾਂਗੇ, ਆਮ ਆਦਮੀ ਵਾਲੇ ਵੀ ਕਹਿ ਰਹੇ ਆ ਵੀ ਅਸੀਂ ਡਿਪਟੀ ਸੀਐਮ ਦਲਿਤ ਨੂੰ ਬਣਾਵਾਂਗੇ, ਕਿਉਂਕਿ ਦਲਿਤ ਦੇ ਨਾਂ ਤੇ ਦਲਿਤ ਕਾਰਡ ਖੇਡ ਕੇ ਰਾਜਨੀਤੀ ਕੀਤੀ ਜਾ ਰਹੀ ਹੈ। ਸਤਾਰਾਂ ਤੋਂ ਲੈ ਕੇ ਵੀਹ ਤੱਕ ਜਿੰਨਾ ਪੈਸਾ ਸੀ ਐਸਸੀ ਵਿਦਿਆਰਥੀਆਂ ਦਾ, ਦਲਿਤ ਵਿਦਿਆਰਥੀਆਂ ਦਾ ਪੈਸਾ ਸੀ, ਸਾਧੂ ਸਿੰਘ ਧਰਮਸੋਤ ਖਾ ਗਿਆ।
ਕੋਈ ਇਹ ਨਹੀਂ ਕਿ ਉਹਨਾਂ ਨੂੰ ਕਿਸਾਨਾਂ ਨਾਲ ਹੇਜ ਹੈ, ਡਰਦੇ ਬੋਲ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜੇ ਕਿਸਾਨਾਂ ਦੇ ਹੱਕ 'ਚ ਅਸੀਂ ਨਾ ਖੜੇ, ਇਹਨਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਸਾਨੂੰ। ਅੱਜ ਚੰਨੀ ਸਾਹਿਬ ਕੋਲੇ ਉਹ ਮੌਕਾ ਜਦੋਂ ਖੁਦ ਮੁੱਖ ਮੰਤਰੀ ਨੇ ਦਲਿਤਾਂ ਦੇ ਹਿੱਸੇ ਦੀਆਂ ਜਿਹੜੀਆਂ ਤੀਜੇ ਹਿੱਸੇ ਦੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਅਲਾਟ ਕਰਨ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਰਾਜਵੀਰ ਤੇ ਫੁੱਲ ਆਫ ਪੋਜ਼ਿਟਿਵਿਟੀ ਦੇਖ ਰਹੀ ਸਾਰੇ ਸਰੋਤਿਆਂ ਨੂੰ ਰਾਜਵੀਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਤੁਹਾਡੇ ਲਈ ਇੱਕ ਨਵਾਂ ਪ੍ਰੋਗਰਾਮ ਲੈ ਕੇ ਆਏ ਜਿਹਦਾ ਨਾਮ ਹੈ ਵਿਸ਼ੇਸ਼ ਮੁੱਦਾ, ਤੇ ਇਸ ਵਿਸ਼ੇਸ਼ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਮੁੱਖ ਮੰਤਰੀ ਚਰਣਜੀਤ ਸਿੰਘ ਚੰਨੀ ਜੀ ਦੀ, ਤੇ ਜੋ ਕਿ ਉੱਨੀ ਤਰੀਕ ਨੂੰ ਅਨਾਉਂਸ ਹੋਏ ਸੀ ਤੇ ਵੀਹ ਤਰੀਕ ਨੂੰ ਕੱਲ੍ਹ ਹੀ ਉਹਨਾਂ ਨੇ ਸਹੁੰ ਚੁੱਕੀ ਹੈ। ਤੇ ਸਹੁੰ ਚੁੱਕਣ ਤੋਂ ਬਾਅਦ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਬਹੁਤ ਜ਼ਿਆਦਾ ਅਹਿਮ ਹੁੰਦੀਆਂ ਨੇ, ਕਿਉਂਕਿ ਗੱਲ ਕਰੀਏ ਅਸੀਂ ਪਿਛਲੇ ਸਮੇਂ ਦੀ, ਪਿਛਲੀ ਸਰਕਾਰ, ਪਿਛਲੇ ਮੁੱਖ ਮੰਤਰੀ ਦੀ, ਜਿਨ੍ਹਾਂ ਨੇ ਸਾਢੇ ਚਾਰ ਸਾਲ ਦੇ ਵਿੱਚ ਕੋਈ ਵੀ ਕੰਮ ਨਹੀਂ ਕੀਤਾ, ਕਿਉਂਕਿ ਲੋਕਾਂ ਦੀਆਂ ਸ਼ਿਕਾਇਤਾਂ ਹੀ ਸੁਣੀਆਂ ਨੇ, ਲੋਕਾਂ ਦੇ ਉਹਨਾਂ ਨੂੰ ਭੰਡੇ ਹੀ ਹੈ, ਸ਼ਿਕਾਇਤਾਂ ਬਹੁਤ ਸਾਰੀਆਂ ਨੇ। ਤੇ ਦੇਖਦੇ ਹਾਂ ਹੁਣ ਜਿਹੜੇ ਨਵੇਂ ਮੁੱਖ ਮੰਤਰੀ ਬਣੇ ਨੇ ਕੀ ਲੋਕਾਂ ਲਈ ਉਹਨਾਂ ਦੇ ਕਾਰਜ ਪੂਰੇ ਕਰਦੇ ਨੇ ਕਿ ਨਹੀਂ ਕਰਦੇ। ਕਿ ਜਿਹੜਾ ਦਲਿਤ ਚਿਹਰਾ, ਉਹਦੀ ਵੀ ਬਹੁਤ ਸਾਰੀ ਚਰਚਾ ਹੋ ਰਹੀ ਹੈ ਦਲਿਤ ਵਰਡ ਦੀ, ਕਿਉਂਕਿ ਇੱਕ ਦਲਿਤ ਚਿਹਰਾ ਜਿਹੜਾ ਪਹਿਲਾ ਮੁੱਖ ਮੰਤਰੀ ਬਣਿਆਗਾ ਇੰਡੀਆ ਦੇ ਵਿੱਚ, ਇੱਕ ਦਲਿਤ ਜਿਹੜਾ ਅਨੁਸੂਚਿਤ ਜਾਤੀ ਦੇ ਵਿੱਚੋਂ ਇੱਕ ਜਿਹੜਾ ਵਿਅਕਤੀ ਹੈ ਪਹਿਲਾ ਮੁੱਖ ਮੰਤਰੀ ਬਣਿਆ। ਤੇ ਅਗਰ ਗੱਲ ਕਰੀਏ ਅਸੀਂ ਅੱਜ ਦੀ, ਅੱਜ ਸਾਡੇ ਨਾਲ ਦੋ ਚਿਹਰੇ ਜੁੜੇ ਨੇ ਜਿਹੜੇ ਹਮੇਸ਼ਾ ਦਲਿਤਾਂ ਦੇ ਨਾਲ ਖੜੇ ਨੇ, ਜਿਹੜੇ ਸ਼ੁਰੂ ਤੋਂ ਜਿਨ੍ਹਾਂ ਨੇ ਦਲਿਤਾਂ ਦੀ ਸੇਵਾ ਕੀਤੀ ਹੈ। ਮੈਂ ਗੱਲ ਕਰ ਰਹੀ ਹਾਂ ਮਜ਼ਦੂਰ ਮੁਕਤੀ ਮੋਰਚਾ ਦੇ ਸੂਬਾ ਪ੍ਰਧਾਨ ਭਗਵੰਤ ਸਿੰਘ ਸਮਾਓ ਦੀ ਤੇ ਆਈਸਾ ਯੂਨੀਅਨ ਦੇ ਪ੍ਰਧਾਨ ਪ੍ਰਦੀਪ ਗੁਰੂ ਦੀ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਜਾਣਦੇ ਉਹਨਾਂ ਤੋਂ ਵੀ ਕੁਝ ਵਿਸ਼ੇਸ਼ ਗੱਲਾਂ ਮੁੱਖ ਮੰਤਰੀ ਦੇ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇੱਕ ਦਲਿਤ ਵਰਡ ਦੀ ਚਰਚਾ ਹੋ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਵੀ ਇੱਕ ਦਲਿਤ ਚਿਹਰਾ ਜਿਹੜਾ ਮੁੱਖ ਮੰਤਰੀ ਬਣਿਆ ਹੈ?
ਪੰਜਾਬ ਦੇ ਅੰਦਰ ਜਿਹੜਾ ਕਾਂਗਰਸ ਪਾਰਟੀ ਨੇ ਕੈਪਟਨ ਤੋਂ ਅਸਤੀਫਾ ਦੇ ਲੈ ਕੇ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਇਆ
ਜੀ,
ਔਰ ਇਹ ਕਿਹਾ ਜਾ ਰਿਹਾ ਕਿ ਅਸੀਂ ਦਲਿਤ ਮੁੱਖ ਮੰਤਰੀ ਬਣਾਤਾ, ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦਲਿਤਾਂ ਦੇ ਹੱਕ ਦੇ ਵਿੱਚ ਫੈਸਲੇ ਲਊਗਾ, ਤੇ ਦਲਿਤਾਂ ਦੇ ਵਿੱਚ ਬਹੁਤ ਉਤਸ਼ਾਹ ਦੇਖਿਆ ਜਾ ਰਿਹਾ ਹੈ, ਕਾਂਗਰਸੀ ਲੀਡਰ ਬੋਲ ਰਹੇ ਨੇ। ਮਤਲਬ ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਇਹ ਦਲਿਤਾਂ ਨੂੰ ਮੁੱਖ ਮੰਤਰੀ ਬਣਾਉਣ ਦੀ ਕਾਰਜ ਨਹੀਂ ਕਾਂਗਰਸ ਦਾ। ਇਹਦੇ ਵਿੱਚ ਇੱਕ ਸਿਆਸੀ ਚਾਲ ਹੈ, ਜਿਹੜੀ ਚਾਲ ਆਉਣ ਵਾਲੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਨੇ, ਉਹ ਚੋਣਾਂ ਦੇ ਵਿੱਚ ਦਲਿਤਾਂ ਦੀਆਂ ਵੋਟਾਂ ਲੁੱਟਣੀਆਂ ਨੇ ਇਹਨਾਂ ਨੇ, ਵੋਟ ਬਟੋਰਨੀ ਹੈ ਦਲਿਤ ਦਲਿਤ ਕਰਕੇ। ਕਿਉਂਕਿ ਪੰਜਾਬ ਦੇ ਅੰਦਰ ਤੁਸੀਂ ਦੇਖੋਗੇ ਅਕਾਲੀ ਬਸਪਾ ਜਿਹੜਾ ਗੱਠਜੋੜ ਬਣਿਆ, ਉਹਨਾਂ ਨੇ ਐਲਾਨ ਕਰ ਦਿੱਤਾ ਗਿਆ ਇਹ ਤੋਂ ਪਹਿਲਾਂ ਹੀ ਕਿ ਅਸੀਂ ਡਿਪਟੀ ਸੀਐਮ ਬਣਾਵਾਂਗੇ ਜੇ ਸਾਡੀ ਸਰਕਾਰ ਆ ਗਈ ਦਲਿਤਾਂ ਦੇ ਵਿੱਚੋਂ। ਬੀਜੇਪੀ ਜਿਹੜੀ ਕਾਲੇ ਕਾਨੂੰਨ ਲੈ ਕੇ ਆਈ ਹੈ, ਖੇਤੀ ਕਾਨੂੰਨ ਲੈ ਕੇ ਆਈ ਹੈ, ਕਿਰਤ ਕਾਨੂੰਨਾਂ ਨੂੰ ਸੋਧਿਆ ਜਿਨ੍ਹਾਂ ਨੇ, ਔਰ ਪੂਰਾ ਦੇਸ਼ ਵੇਚ ਰਹੀ ਹੈ, ਜਿਹਦੇ ਖਿਲਾਫ ਕਿਸਾਨਾਂ ਤੋਂ ਲੈ ਕੇ ਹਰ ਵਰਗ ਖੜਾ ਔਰ ਜਿਹਦੇ ਪੰਜਾਬ ਦੇ ਵਿੱਚ ਕੋਈ ਪੈਰ ਨਹੀਂ ਲੱਗ ਰਹੇ ਅੱਜ। ਉਹਨਾਂ ਦੀ ਜ਼ਰੂਰਤ ਨਹੀਂ ਕਿ ਪੰਜਾਬ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਖੜੇ ਹੋ ਕੇ ਓਪਨਲੀ ਮੀਟਿੰਗ ਕਰਵਾ ਦੇਣ। ਬੀਜੇਪੀ ਵੀ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਦਲਿਤ ਮੁੱਖ ਮੰਤਰੀ ਬਣਾਵਾਂਗੇ। ਇਹ ਤਿੰਨੇ ਚੀਜ਼ਾਂ ਨੂੰ ਕਾਟ ਕਰਨ ਲਈ ਕਾਂਗਰਸ ਨੇ ਇੱਕ ਪੱਤਾ ਖੇਡਿਆ ਕਿ ਦੇਖੋ ਅਸੀਂ ਪਹਿਲ ਕਰ ਦਿੱਤੀ ਗਈ ਹੈ, ਆਹ ਦਲਿਤ ਮੁੱਖ ਮੰਤਰੀ ਬਣਾਤਾ। ਪਰ ਇਸ ਦਲਿਤ ਮੁੱਖ ਮੰਤਰੀ ਨੂੰ ਬਣਾਉਣ ਦੀ ਵੀ ਮਜਬੂਰੀ ਸੀ ਕਾਂਗਰਸ ਦੀ, ਕਿਉਂਕਿ ਸਾਢੇ ਚਾਰ ਸਾਲ ਪਹਿਲਾਂ ਕਾਂਗਰਸ ਪਾਰਟੀ ਦੇ ਆਗੂ ਕੈਪਟਨ ਅਮਰਿੰਦਰ ਸਿੰਘ ਜਿਹੜੇ ਮੁੱਖ ਮੰਤਰੀ ਰਹੇ ਨੇ ਸਾਢੇ ਚਾਰ ਸਾਲ, ਉਹਨਾਂ ਨੇ ਗੁਟਕਾ ਸਾਹਿਬ ਮੱਥੇ ਨਾਲ ਲਾ ਕੇ ਬਹੁਤ ਵੱਡੀਆਂ ਵੱਡੀਆਂ ਕਸਮਾਂ ਖਾਧੀਆਂ ਸੀ ਪੰਜਾਬ ਦੇ ਵਿੱਚ ਵਿਕਾਸ ਕਰਨ ਦਾ, ਨਸ਼ੇ ਖਤਮ ਕਰਨ ਦਾ, ਬੇਰੁਜ਼ਗਾਰੀ ਖਤਮ ਕਰਨ ਦਾ, ਭ੍ਰਿਸ਼ਟਾਚਾਰ ਖਤਮ ਕਰਨ ਦਾ, ਮਜ਼ਦੂਰਾਂ ਦਲਿਤਾਂ ਨਾਲ, ਕਿਸਾਨਾਂ ਨਾਲ ਕਰਜ਼ਾ ਮਾਫੀ ਦਾ ਸਵਾਲ। ਇਹ ਸਾਢੇ ਚਾਰ ਸਾਲਾਂ ਦੇ ਵਿੱਚ ਉਹਨਾਂ ਨੇ ਆਪਦੇ ਕਾਰਜਕਾਲ ਦੇ ਵਿੱਚ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਕੋਈ ਪੰਜਾਬ ਦੇ ਵਿਕਾਸ ਦੀ ਕੋਈ ਨੀਤੀ ਨਹੀਂ ਬਣਾਈ, ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇਸ ਲਈ ਅੱਜ ਪੰਜਾਬ ਦੇ ਵਿੱਚ ਕਾਂਗਰਸ ਤੋਂ ਲੋਕ ਬੁਰੀ ਤਰ੍ਹਾਂ ਅੱਕ ਚੁੱਕੇ ਸੀ, ਜਿਵੇਂ ਅਕਾਲੀ ਭਾਜਪਾ ਤੋਂ ਅੱਕੇ ਹੋਏ ਨੇ, ਮਤਲਬ ਹੋਰ ਪਾਰਟੀਆਂ ਤੋਂ ਅੱਕੇ ਹੋਏ ਨੇ, ਕਾਂਗਰਸ ਦੇ ਰਾਜ ਤੋਂ ਵੀ ਲੋਕ ਅੱਕੇ ਹੋਏ ਸੀ। ਇਹ ਕਾਂਗਰਸ ਨੂੰ ਦਿਖ ਨਹੀਂ ਰਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਾਈਏ ਤਾਂ ਜਾਈਏ ਕਿਵੇਂ ਜਨ- ਜਨਤਾ ਦੇ ਵਿੱਚ, ਕਿਉਂਕਿ ਆਪਦੇ ਡਰ ਕਾਰਨ ਲੋਕਾਂ ਦੇ ਮੁ- ਲੋਕਾਂ ਨੂੰ ਮੁੱਦਿਆਂ ਤੋਂ ਧਿਆਨ ਹਟਾਉਣ ਲਈ ਇਹਨਾਂ ਨੇ ਸੀਐਮ ਹੈ ਹੁਣ ਉਹ ਬਦਲਤਾ, ਚੰਨੀ ਬਣਾ ਦਿੱਤਾ ਗਿਆ। ਚੰਨੀ ਪਹਿਲਾਂ ਵੀ ਤਾਂ ਕੈਬਨਿਟ ਮੰਤਰੀ ਸੀ, ਜਿਹੜਾ ਅੱਜ ਕਿਹਾ ਜਾ ਰਿਹਾ ਕਿ ਦਲਿਤਾਂ ਲਈ ਬਹੁਤ ਵਧੀਆ, ਦਲਿਤਾਂ ਦਾ ਦੇਖੋ ਅਸੀਂ ਮਿਲ ਕੇ ਦਲਿਤਾਂ ਨੂੰ ਮੁੱਖ ਮੰਤਰੀ ਬਣਾਤਾ। ਹੁਣ ਜੇ ਕਹਿ ਲਿਆ ਜਾਵੇ ਪੰਜਾਬ ਦੇ ਵਿੱਚ ਪਿਛਲੇ ਦਿਨਾਂ 'ਚ ਦਰਜਨਾਂ ਹੀ ਦਲਿਤਾਂ ਦੇ ਉੱਤੇ ਅੱਤਿਆਚਾਰ ਹੋਏ ਨੇ, ਦਰਜਨਾਂ ਹੀ।
ਨਵੇਂ ਮੁੱਖ ਮੰਤਰੀ ਸਮੇਤ, ਚੰਨੀ ਸਮੇਤ ਕਾਂਗਰਸ ਪਾਰਟੀ ਦੇ ਵਿੱਚ ਕਿੰਨੇ ਹੀ ਦਲਿਤ ਐਮ ਐਲ ਏ ਜਿੱਤੇ ਨੇ, ਮੰਤਰੀ ਵੀ ਨੇ। ਧਰਮਸੋਤ ਜਿਹੜਾ ਦਲਿਤਾਂ ਦੇ ਵਿਦਿਆਰ ਬੱਚਿਆਂ ਦਾ ਵਜ਼ੀਫਾ ਖਾ ਗਿਆ ਅਰਬਾਂ ਰੁਪਏ ਦਾ। ਚੰਨੀ ਸਮੇਤ ਕਿਸੇ ਵੀ ਦਲਿਤ ਲੀਡਰ ਨੇ, ਮੰਤਰੀ ਹੋਵੇ, ਐਮ ਐਲ ਏ ਹੋਵੇ, ਚਾਹੇ ਉਹ ਵਿਰੋਧੀ ਧਿਰ ਦਾ ਹੋਵੇ, ਇੱਥੋਂ ਤੱਕ ਕਿ ਅਕਾਲੀ ਕਾਂਗਰਸੀਆਂ ਦਾ ਸਮੇਤ ਆਮ ਆਦਮੀ ਪਾਰਟੀ ਦੇ ਵੀ ਐਮ ਐਲ ਏ ਦਲਿਤਾਂ 'ਚ ਹੋਣ, ਕਿਸੇ ਵੀ ਨੁਮਾਇੰਦੇ ਨੇ ਦਲਿਤਾਂ ਦੇ ਹੱਕ ਦੇ ਵਿੱਚ, ਪੀੜਤ ਲੋਕਾਂ ਦੇ ਹੱਕ ਦੇ ਵਿੱਚ ਆਵਾਜ਼ ਨਹੀਂ ਉਠਾਈ ਕਿ ਦਲਿਤਾਂ ਦੇ ਉੱਤੇ ਅੱਤਿਆਚਾਰ ਹੋ ਰਿਹਾ, ਇਹਨਾਂ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ।
ਮਤਲਬ ਦਲਿਤ ਦੇ ਨਾਮ ਤੇ ਪੂਰੀ ਦੀ ਪੂਰੀ ਸਿਆਸਤ ਖੇਡੀ ਜਾ ਰਹੀ ਹੈ।
ਹਾਂ, ਇਹ ਦਲਿਤਾਂ ਦੇ ਨਾਂ ਤੇ ਇੱਕ ਸਿਆਸਤ ਖੇਡੀ ਜਾ ਰਹੀ ਹੈ। ਮੈਂ ਦਲਿਤਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਵੋਟਾਂ ਸਾਡੀਆਂ ਨੇ, ਇਕੱਠ ਸਾਡੇ ਨੇ, ਇਹ ਕੌਣ ਨੇ ਕਿ ਦਲਿਤਾਂ ਨੂੰ ਮੁੱਖ ਮੰਤਰੀ ਬਣਾਉਂਦੇ? ਅੱਜ ਕਾਂਗਰਸ ਨੇ ਸਿਰਫ ਤਿੰਨ ਮਹੀਨਿਆਂ ਲਈ, ਸੌ ਦਿਨਾਂ ਲਈ ਮੁੱਖ ਮੰਤਰੀ ਬਣਾਇਆ। ਮੈਂ ਤਾਂ ਇਹ ਕਹਿਣਾ, ਜੇ ਦਲਿਤ ਸਮਾਜ ਪੰਜਾਬ ਦਾ ਇੰਡੀਪੈਂਡੈਂਟ ਇਹਨਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਦੀ ਤਾਕਤ ਬਣਾ ਲੈਣ ਸਿਆਸੀ, ਪੰਜਾਬ ਦੇ ਅੰਦਰ ਇਕੱਲੇ ਦਲਿਤਾਂ ਦਲਿਤਾਂ ਦੀ ਸਰਕਾਰ ਬਣ ਸਕਦੀ ਹੈ, ਇਕੱਲਾ ਮੁੱਖ ਮੰਤਰੀ ਕੀ ਪੂਰੀ ਦੀ ਪੂਰੀ ਸਰਕਾਰ ਬਣ ਸਕਦੀ ਹੈ ਜੇ ਮਤਲਬ ਕਿ ਦਲਿਤ ਖੜੇ ਹੋ ਜਾਣ, ਕਿਉਂਕਿ ਪੈਂਤੀ ਛੱਤੀ ਪਰਸੈਂਟ ਦਲਿਤਾਂ ਦੀ ਵੋਟ ਹੈ। ਜੇ ਓ ਬੀ ਸੀ ਲਾ ਲਈਏ ਵੀਹ ਪਰਸੈਂਟ ਉਹ ਨੇ, ਪਚਵੰਜਾ ਪਰਸੈਂਟ ਤਾਂ ਐਸ ਸੀ ਓ ਬੀ ਸੀ ਬਣਦੇ ਨੇ, ਜਿਹੜੀ ਗਿਣਤੀ ਪੰਜਾਬ ਦੇ ਵਿੱਚ ਹੈ। ਇਸ ਕਰਕੇ ਇਕੱਲਾ ਮੁੱਖ ਮੰਤਰੀ ਨਹੀਂ, ਮੈਂ ਤਾਂ ਇਹ ਕਹੂੰਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰ ਲੋਕ ਖੜੇ ਹੋ ਜਾਣ, ਦਲਿਤ ਸਮਾਜ ਖੜਾ ਹੋ ਜੇ, ਇਹਨਾਂ ਅਕਾਲੀਆਂ, ਕਾਂਗਰਸੀਆਂ, ਬੀਜੇਪੀਆਂ ਤੋਂ ਪਿੱਛੇ ਹਟ ਕੇ ਆਪਣੀ ਇੱਕ ਤਾਕਤ ਖੜੀ ਕਰ ਲੈਣ, ਪੰਜਾਬ ਦੇ ਅੰਦਰ ਇਕੱਲੇ ਦਲਿਤਾਂ ਦੀ ਮਤਲਬ ਕਿ ਸਰਕਾਰ ਬਣ ਸਕਦੀ ਹੈ, ਇਕੱਲਾ ਮੁੱਖ ਮੰਤਰੀ ਨਹੀਂ, ਪੂਰੀ ਦੀ ਪੂਰੀ ਸਰਕਾਰ ਬਣ ਸਕਦੀ ਹੈ ਤੇ ਪੰਜਾਬ ਦਾ, ਪੰਜਾਬ ਦੇ ਦਲਿਤਾਂ ਦਾ ਭਲਾ ਹੋ ਸਕਦਾ। ਪਰ ਚੰਨੀ ਤੋਂ ਕੋਈ ਉਮੀਦ ਨਹੀਂ ਕਿਸੇ ਕਿਸਮ ਦੀ।
ਪ੍ਰਦੀਪ ਜੀ, ਨਵਜੋਤ ਸਿੰਘ ਸਿੱਧੂ ਨੇ ਟਵੀਟ ਕੀਤਾ ਸੀ ਕਿ ਇਹ ਜਿਹੜਾ ਮੁੱਖ ਮੰਤਰੀ ਬਣਾਇਆ ਦਲਿਤ ਚਿਹਰੇ ਨੂੰ, ਇਹ ਇੱਕ ਇਤਿਹਾਸਿਕ ਫੈਸਲਾ ਹੈ ਤੇ ਇਹਨਾਂ ਨੂੰ ਸਵਰਨ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ। ਤੁਸੀਂ ਇਸ ਟਵੀਟ ਨੂੰ ਕਿਵੇਂ, ਕਿਸ ਨਜ਼ਰੀਏ ਨਾਲ ਦੇਖਦੇ ਹੋ?
ਪਹਿਲਾਂ ਜਿਹੜੀ ਕਾਮਰੇਡ ਜੀ ਨੇ ਗੱਲ ਕਰੀ ਹੈ ਵੀ ਇਹ ਇੱਕ ਇਕੱਲਾ ਦਲਿਤ ਚਿਹਰਾ ਦਲਿਤ ਚਿਹਰਾ ਕਹਿ ਕੇ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਇੱਕ ਦਲਿਤ ਦੀ ਛਵੀ ਦਿਖਾਈ ਜਾ ਰਹੀ ਵੀ ਇੱਕ ਦਲਿਤ ਨੂੰ ਅਸੀਂ ਮੁੱਖ ਮੰਤਰੀ ਬਣਾ ਦਿੱਤਾ ਗਿਆ। ਪਰ ਇਹ ਛੇ ਮਹੀਨੇ ਪਹਿਲੇ ਕਿਉਂ ਹੁੰਦਾ? ਇਹ ਤੋਂ ਪਹਿਲਾਂ ਕੈਪਟਨ ਸਾਹਿਬ ਨੇ ਕਿਹਾ, ਕਹਿੰਦਾ ਮੈਂ ਬਿਆਸੀ ਪਰਸੈਂਟ ਕੁਛ ਵਾਅਦੇ ਪੂਰੇ ਕਰ ਦਿੱਤੇ ਆਪਦੇ। ਜਦੋਂ ਉਹਨੇ ਬਿਆਸੀ ਪਰਸੈਂਟ ਵਾਅਦੇ ਪੂਰੇ ਕਰ ਦਿੱਤੇ ਗਏ ਸੀ, ਫਿਰ ਕਾਂਗਰਸ ਸਰਕਾਰ ਨੂੰ ਕੈਪਟਨ ਨੂੰ ਹਟਾ ਕੇ ਚੰਨੀ ਨੂੰ ਕਿਉਂ ਬਣਾਉਣਾ ਪਿਆ? ਇਹ ਉਹੀ ਚਾਲ ਹੈ ਕਿ ਜਿਵੇਂ ਬੀਜੇਪੀ ਨੇ ਕਿਹਾ ਵੀ ਅਸੀਂ ਦਲਿਤ ਸੀਐਮ ਬਣਾਵਾਂਗੇ, ਅਕਾਲੀ ਦਲ ਨੇ ਕਿਹਾ ਡਿਪਟੀ ਸੀਐਮ ਬਣਾਵਾਂਗੇ, ਆਮ ਆਦਮੀ ਵਾਲੇ ਵੀ ਕਹਿ ਰਹੇ ਆ ਵੀ ਅਸੀਂ ਡਿਪਟੀ ਸੀਐਮ ਦਲਿਤ ਨੂੰ ਬਣਾਵਾਂਗੇ, ਕਿਉਂਕਿ ਦਲਿਤ ਦੇ ਨਾਂ 'ਤੇ ਦਲਿਤ ਕਾਰਡ ਖੇਡ ਕੇ ਰਾਜਨੀਤੀ ਕੀਤੀ ਜਾ ਰਹੀ ਹੈ। ਕਿਉਂਕਿ ਇਹਦੇ ਪਿੱਛੇ ਇੱਕ ਵੱਡਾ ਕਾਰਨ ਹੈ ਪੰਜਾਬ ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਉੱਠਿਆ, ਉਸ ਅੰਦੋਲਨ ਨੂੰ ਲੈ ਕੇ ਬੀਜੇਪੀ ਦਾ ਬਾਈਕਾਟ ਹੈ, ਹੋਰ ਵੀ ਕਾਂਗਰਸ ਦਾ ਵੀ ਬਾਈਕਾਟ ਹੈ, ਅਕਾਲੀ ਦਲ ਦਾ ਵੀ ਬਾਈਕਾਟ ਹੈ, ਸਾਰੀਆਂ ਸਿਆਸੀ ਪਾਰਟੀਆਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਚੀਜ਼ ਨੂੰ ਲੈ ਕੇ ਜਿਹੜਾ ਕਾਂਗਰਸ ਨੇ ਇਹ ਫੈਸਲਾ ਲਿੱਤਾ ਗਾ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਉਣ ਵਾਲਾ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਦਲਿਤ ਵਰਗ ਨੂੰ ਅਸੀਂ ਨਾਲ ਜੋੜ ਲਿਆ ਜਾਵੇ, ਕਿਉਂਕਿ ਕਿਸਾਨ ਤਾਂ ਉੱਥੇ ਸੰਘਰਸ਼ ਕਰ ਰਹੇ ਨੇ। ਪਰ ਮੇਰੀ ਦਲਿਤ ਵਰਗ ਨੂੰ, ਜਿੰਨਾ ਦਲਿਤ ਭਾਈਚਾਰਾ ਗਾ ਸਾਡਾ, ਉਹਨੂੰ ਬੇਨਤੀ ਹੈ ਵੀ ਇਹਨਾਂ ਦੀਆਂ ਕੋਝੀਆਂ ਚਾਲਾਂ ਦੇ ਵਿੱਚ ਨਾ ਆਇਆ ਜਾਵੇ। ਜੇ ਇਹਨਾਂ ਦੀਆਂ ਚਾਲਾਂ ਦੇ ਵਿੱਚ ਆਵਾਂਗੇ, ਕਿਉਂਕਿ ਪਹਿਲਾਂ ਜਿਵੇਂ ਕਾਮਰੇਡ ਜੀ ਨੇ ਗੱਲ ਦੱਸੀ ਹੈ ਵੀ ਪਹਿਲਾਂ ਕੈਬਨਿਟ ਮੰਤਰੀ ਰਿਹਾ ਮੰਤਰੀ ਰਿਹਾ ਚਰਨਜੀਤ ਚੰਨੀ, ਅਤੇ ਪੜ੍ਹਿਆ ਲਿਖਿਆ ਦਲਿਤ ਸਮਾਜ ਦੇ ਵਿੱਚੋਂ ਪੜ੍ਹਿਆ ਲਿਖਿਆ ਕੈਬਨਿਟ ਮੰਤਰੀ। ਜੇ ਆਪਦੇ ਭਾਈਚਾਰੇ ਦਾ ਇਹਨੂੰ ਮਾੜਾ ਮੋਟਾ ਹੇਜ ਸੀ ਉਦੋਂ, ਸਾਧੂ ਸਿੰਘ ਧਰਮ ਸਰੋਤ ਨੇ ਪਿਛਲੇ ਸਾਲਾਂ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਤੋਂ ਲੈ ਕੇ ਹੁਣ ਤੱਕ ਦਲਿਤ ਵਿਦਿਆਰਥੀਆਂ ਦੇ ਵਜ਼ੀਫੇ ਬੰਦ ਪਏ ਨੇ, ਜਿਹੜੇ ਪਿਛਲੇ ਸਾਲ ਇਹਨਾਂ ਨੇ ਕਿ ਵੀਹ ਇੱਕੀ ਦਾ ਵਜ਼ੀਫਾ ਪਾਇਆ, ਕਿਉਂਕਿ ਵਿਦਿਆਰਥੀ ਵਰਸਸ ਕਾਲਜ ਕਰ ਦਿੱਤਾ ਗਿਆ। ਅਸੀਂ ਪਿਛਲੇ ਦਿਨਾਂ ਦੇ ਵਿੱਚ ਸੰਘਰਸ਼ ਵੀ ਕੀਤਾ ਇਸ ਮਸਲੇ ਨੂੰ ਲੈ ਕੇ, ਪਰ ਸੋਲਾਂ ਸਾ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਦੇ ਦਲਿਤ ਵਿਦਿਆਰਥੀਆਂ ਦੇ ਸਾਰੇ ਵਜ਼ੀਫੇ, ਕਿਉਂਕਿ ਸਤਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਹੈ, ਇੱਕ ਸਾਲ ਤਾਂ ਪਹਿਲਾਂ ਨਹੀਂ ਆਇਆ ਅਕਾਲੀ ਦਲ ਵੇਲੇ, ਸਤਾਰਾਂ ਤੋਂ ਲੈ ਕੇ ਵੀਹ ਤੱਕ ਜਿੰਨਾ ਪੈਸਾ ਸੀ ਐਸ ਸੀ ਵਿਦਿਆਰਥੀਆਂ ਦਾ, ਦਲਿਤ ਵਿਦਿਆਰਥੀਆਂ ਦਾ ਪੈਸਾ ਸੀ, ਸਾਧੂ ਸਿੰਘ ਧਰਮ ਸਰੋਤ ਖਾ ਗਿਆ। ਅਤੇ ਉਦੋਂ ਚਰਨਜੀਤ ਚੰਨੀ ਕੈਬਨਿਟ ਮੰਤਰੀ ਸੀ, ਉਦੋਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਵੀ ਅਸੀਂ ਅਪੀਲ ਕਰਦੇ ਹਾਂ ਵੀ ਜੇ ਕਹਿੰਦੇ ਆ ਵੀ ਹਾਂ ਅਸੀਂ ਦਲਿਤਾਂ ਦਾ ਚਿਹਰਾ ਗਾ, ਦਲਿਤਾਂ ਵਾਸਤੇ ਕੁਛ ਕਰ ਰਿਹਾ, ਦੋ ਹਜ਼ਾਰ ਸਤਾਰਾਂ ਤੋਂ ਵਜ਼ੀਫੇ ਸਾਡੇ ਜਵਾਕਾਂ ਦੇ ਪਏ ਨੇ ਐਸਸੀ ਵਿਦਿਆਰਥੀਆਂ ਦੇ ਵੀ, ਜਿਹੜੇ ਜਾਰੀ ਕਰਨ ਵਾਲੇ ਨੇ ਉਹ ਜਾਰੀ ਕੀਤੇ ਜਾਣ, ਅਤੇ ਇਨਕੁਆਇਰੀ ਕਰਕੇ ਆਪਣੀ ਸਰਕਾਰ ਦੇ ਬੰਦੇ ਦੇ ਖਿਲਾਫ, ਧਰਮ ਸਿੰਘ ਸਰੋਤ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਜੋ ਸਾਡੇ ਦਲਿਤ ਵਿਦਿਆਰਥੀਆਂ ਦੇ ਵਜ਼ੀਫੇ ਖਾ ਗਿਆ।
ਤੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪਹਿਲੀ ਕਾਨਫਰੰਸ ਦੇ ਵਿੱਚ ਕਿਹਾ ਕਿ ਉਹ ਕਿਸਾਨਾਂ ਦੇ ਨਾਲ ਦਿੱਲੀ ਜਾਣਗੇ ਤੇ ਉਹਨਾਂ ਦੀ ਮਦਦ ਕਰਨਗੇ ਹਰ ਹਾਲ ਦੇ ਵਿੱਚ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ ਵੀ ਕੀ ਤਿੰਨ ਚਾਰ ਮਹੀਨਿਆਂ ਦੇ ਵਿੱਚ ਉਹ ਉਹਨਾਂ ਦੇ ਬਿੱਲ ਮਾਫ ਕਰਵਾ ਸਕਦੇ ਨੇ?
ਕਿਸਾਨਾਂ ਦੇ ਨਾਲ ਤਾਂ ਪਹਿਲਾਂ ਵੀ ਇਹ ਖੜ੍ਹੇ ਨੇ, ਇਕੱਲਾ ਹੁਣੀ ਕਿਉਂ ਚੰਨੀ ਜਾ ਜਾ ਰਹੇ ਨੇ, ਪਹਿਲਾਂ ਵੀ ਗਏ ਨੇ, ਪਹਿਲਾਂ ਕੈਪਟਨ ਦੀ ਅਗਵਾਈ 'ਚ ਗਏ ਨੇ, ਅੱਜ ਹੋ ਸਕਦਾ ਚੰਨੀ ਦੀ ਅਗਵਾਈ 'ਚ ਜਾਣ, ਐਜ ਏ ਮੁੱਖ ਮੰਤਰੀ ਜਾਣ।
ਵੀ ਐਜ਼ ਅ ਮੁੱਖ ਮੰਤਰੀ ਜੀ।
ਪਰ ਸਵਾਲ ਤਾਂ ਇਹ ਆ ਵੀ ਪੰਜਾਬ ਦੇ ਅੰਦਰ ਜਿੱਥੇ ਕਿਸਾਨ ਲੜ ਰਹੇ ਨੇ, ਉੱਥੇ ਮਜ਼ਦੂਰ ਵੀ ਲੜ ਰਹੇ ਨੇ। ਮਜ਼ਦੂਰਾਂ ਦੇ ਹੱਕ ਦੇ ਵਿੱਚ ਮਤਲਬ ਨਾ ਅੱਜ ਚੰਨੀ ਖੜਨਗੇ, ਨਾ ਪਹਿਲਾਂ ਕਦੇ ਖੜ੍ਹੇ ਨੇ। ਮਤਲਬ ਕਿਸਾਨਾਂ ਦੇ ਹੱਕ 'ਚ ਪਹਿਲਾਂ ਵੀ ਬੋਲ ਰਹੇ ਨੇ, ਬਾਦਲ ਤੋਂ ਲੈ ਕੇ ਕੈਪਟਨ ਤੱਕ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਲੀਡਰ ਮਤਲਬ ਕਿਸਾਨਾਂ ਦੇ ਹੱਕ 'ਚ ਬੋਲ ਰਹੇ ਨੇ, ਉਹ ਵੀ ਡਰਦੇ ਬੋਲ ਰਹੇ ਨੇ। ਕੋਈ ਇਹ ਨਹੀਂ ਕਿ ਉਹਨਾਂ ਨੂੰ ਕਿਸਾਨਾਂ ਨਾਲ ਹੇਜ ਹੈ, ਡਰਦੇ ਬੋਲ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜੇ ਕਿਸਾਨਾਂ ਦੇ ਹੱਕ 'ਚ ਅਸੀਂ ਨਾ ਖੜ੍ਹੇ, ਇਹਨਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਸਾਨੂੰ। ਡਰ ਲੈ ਕੇ ਜਾ ਰਿਹਾ ਚੰਨੀ ਨੂੰ, ਕਿਸਾਨਾਂ ਦਾ ਹੇਜ ਨਹੀਂ ਲੈ ਕੇ ਜਾ ਰਿਹਾ। ਮਤਲਬ ਦੋ ਸਾਲ ਪਹਿਲਾਂ ਜਦੋਂ ਕਿਸਾਨ ਪੰਜਾਬ ਦੇ ਵਿੱਚ ਆਤਮ ਹੱਤਿਆ ਕਰ ਰਹੇ ਸੀ, ਉਦੋਂ ਨਾ ਕੈਪਟਨ ਖੜ੍ਹਾ, ਨਾ ਬਾਦਲ ਖੜ੍ਹਾ, ਨਾ ਚੰਨੀ ਖੜ੍ਹਾ, ਕੋਈ ਨਹੀਂ ਕਿਸਾਨਾਂ ਨਾਲ ਖੜ੍ਹਾ।
ਅੱਜ ਜੇ ਖੜਨ ਦੀ ਗੱਲ ਕਰਦੇ ਨੇ, ਉਹ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਦੇਖ ਕੇ ਉਹਦੇ ਡਰ ਦੇ ਵਿੱਚੋਂ ਕਰ ਰਹੇ ਨੇ ਕਿ ਨਾ ਕੋਈ ਕਿਸਾਨਾਂ ਦੇ ਹੇਜ ਵੱਲੋਂ ਕਰ ਰਹੇ ਨੇ, ਵੀ ਉਹ ਕਿਸਾਨਾਂ ਦਾ ਭਲਾ ਕਰਨਾ ਚਾਹੁੰਦੇ ਨੇ।
ਕਿਉਂਕਿ ਤੁਹਾਨੂੰ ਚਲੋ ਇੱਕ ਤਾਂ ਇਹ ਵਰਡ ਦੀ ਤਾਂ ਇੱਕ ਚਰਚਾ ਹੋ ਹੀ ਰਹੀ ਹੈ ਦਲਿਤ ਦੀ, ਇੱਕ ਕੀ ਲੱਗਦਾ ਵੀ ਦਲਿਤਾਂ ਲਈ ਮਸੀਹਾ ਬਣ ਕੇ ਆਉਣਗੇ ਜਾਂ ਨਹੀਂ ਆਉਣਗੇ? ਕਿਉਂਕਿ ਵੱਡੇ ਵੱਡੇ ਐਲਾਨ ਕਰ ਰਹੇ ਨੇ ਉਹ, ਤੁਹਾਨੂੰ ਕੀ ਲੱਗਦਾ ਹੈ, ਤੁਹਾਡਾ ਕੀ ਕਹਿਣਾ ਇਸ ਦੇ ਬਾਰੇ?
ਮੈਂ ਪਹਿਲਾਂ ਕਿਹਾ ਕਿ ਦਲਿਤਾਂ ਦਾ ਮਸੀਹਾ ਦੇਸ਼ ਦੇ ਵਿੱਚ ਇੱਕੋ ਹੀ ਹੋਇਆ। ਜੇ ਕਹਿ ਲਿਆ ਜਾਵੇ ਬਾਬਾ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ, ਉਹਨਾਂ ਤੋਂ ਵੱਡਾ ਕੋਈ ਮਸੀਹਾ ਨਹੀਂ ਹੋ ਸਕਿਆ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਜੋ ਦੇਣ ਹੈ, ਜੋ ਉਹਨਾਂ ਨੇ ਲੜਾਈਆਂ ਲੜ ਕੇ ਦਲਿਤ ਸਮਾਜ ਨੂੰ ਹੱਕ ਦਿਵਾਏ, ਉਹਨਾਂ ਅਧਿਕਾਰਾਂ ਦੀ ਪੌੜੀ ਚੜ੍ਹ ਕੇ ਹੀ ਚੰਨੀ ਅੱਜ ਮੁੱਖ ਮੰਤਰੀ ਬਣਿਆ। ਪਰ ਦੁਖਾਂਤ ਇਹ ਹੈ ਕਿ ਉਹ ਅਧਿਕਾਰ ਵਰਤ ਕੇ, ਇਹ ਹ- ਤਾਕਤ ਹਾਸਲ ਕਰਕੇ ਆਪਦੇ ਭਾਈਚਾਰੇ ਦੇ ਹੱਕ 'ਚ ਨਹੀਂ ਖੜ੍ਹਦੇ। ਅੱਜ ਚੰਨੀ ਨੇ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਐਲਾਨ ਕੀਤੇ ਨੇ, ਇਹ ਚੰਨੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਜੋ ਕੀਤੇ ਨੇ, ਇਹ ਤਾਂ ਸਾਡੀਆਂ ਮਜ਼ਦੂਰ ਜਥੇਬੰਦੀਆਂ ਦੇ ਡਰ ਦੇ ਕਾਰਨ ਆਤਮ ਐਲਾਨ ਕੀਤੇ ਨੇ ਉਹਨਾਂ ਨੇ, ਕਿਉਂਕਿ ਇਸ ਤੋਂ ਪਹਿਲਾਂ ਪੱਚੀ ਅਗਸਤ ਨੂੰ ਅਸੀਂ ਪੰਜਾਬ ਦੀਆਂ ਸੱਤ ਮਜ਼ਦੂਰ ਜਥੇਬੰਦੀਆਂ ਵੱਲੋਂ ਨੌ, ਦਸ, ਗਿਆਰਾਂ ਪਟਿਆਲੇ ਦੇ ਵਿੱਚ ਤਿੰਨ ਦਿਨਾਂ ਦਾ ਮੋਰਚਾ ਲੱਗਿਆ ਸੀ। ਪੱਚੀ ਅਗਸਤ ਨੂੰ ਕੈਬਨਿਟ ਮੰਤਰੀ ਬ੍ਰਹਮ ਮਹਿੰਦਰਾ ਨਾਲ ਮੀਟਿੰਗ ਹੋਈ ਸਾਡੀ। ਉਹ ਮੀਟਿੰਗ ਦੇ ਵਿੱਚ ਇਹ ਮੰਨਾਂ ਮੰਗਾਂ ਮੰਨੀਆਂ ਗਈਆਂ ਨੇ ਜਿਹੜੀਆਂ ਅੱਜ ਮੁੱਖ ਮੰਤਰੀ ਚੰਨੀ ਸਾਹਿਬ ਐਲਾਨ ਕਰ ਰਹੇ ਨੇ ਕਿ ਬਿੱਲ ਅਸੀਂ ਮਾਫ ਕਰ ਦਿੱਤੇ ਨੇ, ਮੀਟਰ ਨਹੀਂ ਪੱਟੇ ਜਾਣਗੇ, ਪੱਟੇ ਹੋਏ ਜੋੜੇ ਜਾਣਗੇ। ਇਹ ਤਾਂ ਸਾਨੂੰ ਅੱਜ ਤੋਂ ਮਤਲਬ ਕਿ ਤੇਰਾਂ ਤਰੀਕ ਨੂੰ, ਤੇਰਾਂ ਸਤੰਬਰ ਨੂੰ ਜਦੋਂ ਪਟਿਆਲੇ ਦੇ ਵਿੱਚ ਫਿਰ ਅਸੀਂ ਦੁਬਾਰੇ ਇਕੱਠ ਕੀਤਾ, ਸਰਕਾਰ ਨੇ ਮਜ਼ਦੂਰ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਲਿਖ ਕੇ ਦਿੱਤਾ ਹੋਇਆ ਕਿ ਆਹ ਤੁਹਾਡੀਆਂ ਮੰਨਾਂ ਮੰਗਾਂ ਮੰਨੀਆਂ ਗਈਆਂ। ਇਹ ਤਾਂ ਮੰਗਾਂ ਮੰਨੀਆਂ ਹੋਈਆਂ ਐਲਾਨ ਕਰ ਰਹੇ ਨੇ, ਇਹ ਤਾਂ ਪਹਿਲਾਂ ਹੀ ਐਲਾਨ ਹੋ ਚੁੱਕਿਆ, ਨਵੀਂ ਐਲਾਨ ਤਾਂ ਕੋਈ ਚੰਨੀ ਸਾਹਿਬ ਨੇ ਕੀਤੀ ਨਹੀਂ।
ਨਹੀਂ, ਜਿਵੇਂ ਹਾਲ ਹੀ ਦੇ ਵਿੱਚ ਕੀਤਾ ਉਹਨਾਂ ਨੇ ਪੰਦਰਾਂ ਪਰਸੈਂਟ ਕਰਮਚਾਰੀਆਂ ਦੀ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਹੈ, ਉਹਦੇ ਬਾਰੇ ਕੀ ਖਿਆਲ ਹੈ? ਮਤਲਬ ਉਹਨਾਂ ਨੇ ਹੁਣੀ ਹੁਣੀ
ਮਤਲਬ ਤਨਖਾਹ ਦੇ ਵਿੱਚ ਜਿਹੜਾ ਵਾਧਾ ਪੰਦਰਾਂ ਪਰਸੈਂਟ ਸਰਕਾਰ ਨੇ ਐਲਾਨ ਕੀਤਾ, ਠੀਕ ਹੈ, ਚੰਗੀ ਗੱਲ ਹੈ, ਇਹ ਹੋਣਾ ਚਾਹੀਦਾ, ਕਿਉਂਕਿ ਮੁਲਾਜ਼ਮ ਲੜ ਰਹੇ ਨੇ। ਜਿਹੜੀ ਵੀ ਧਿਰ, ਜਿਹੜਾ ਵੀ ਵਰਗ ਆਪਦੇ ਹੱਕਾਂ ਲਈ ਲੜ ਰਿਹਾ, ਉਹਦੀ ਸੁਣਵਾਈ ਕਰਨੀ ਚਾਹੀਦੀ ਹੈ ਸਰਕਾਰ ਨੂੰ। ਉਹ ਚਾਹੇ ਮੁਲਾਜ਼ਮ ਨੇ, ਕਿਸਾਨ ਨੇ, ਮਜ਼ਦੂਰ ਨੇ, ਨੌਜਵਾਨ ਨੇ, ਵਿਦਿਆਰਥੀ ਨੇ, ਹਰ ਇੱਕ ਦੀ ਸੁਣਵਾਈ ਕਰਨੀ ਚਾਹੀਦੀ ਹੈ, ਕਿਉਂਕਿ ਸਰਕਾਰ ਹਰ ਇੱਕ ਵਰਗ ਦੀ ਹੈ। ਇਕੱਲੇ ਇੱਥੇ ਕਿਸਾਨਾਂ ਦੀ, ਮਜ਼ਦੂਰਾਂ ਦੀ ਜਾਂ ਵਪਾਰੀਆਂ ਦੀ ਸਰਕਾਰ ਨਹੀਂ। ਜੇ ਸਰਕਾਰ ਹੈ ਤਾਂ ਉਹ ਹਰ ਵਰਗ ਦੀ, ਹਰ ਲੋਕਾਂ ਦੀ ਸਰਕਾਰ ਹੈ। ਅਸੀਂ ਸਵਾਗਤ ਕਰਦੇ ਹਾਂ ਕਿ ਮੁਲਾਜ਼ਮਾਂ ਦਾ ਉਹਨਾਂ ਨੇ ਪੰਦਰਾਂ ਪਰਸੈਂਟ ਜਾਰੀ ਕੀਤਾ, ਚੰਗੀ ਗੱਲ ਹੈ, ਪਰ ਇਹ ਪੰਦਰਾਂ ਪਰਸੈਂਟ ਨਾਲ ਸਰਨ ਵਾਲਾ ਨਹੀਂ। ਪੰਜਾਬ ਦੇ ਵਿੱਚ ਹਜ਼ਾਰਾਂ ਹੀ ਠੇਕਾ ਮੁਲਾਜ਼ਮ ਨੇ ਜਿਹੜੇ ਚੰਦ ਰੁਪਈਆਂ ਦੇ ਵਿੱਚ ਨੌਜਵਾਨ ਡਿਗਰੀ ਧਾਰੀ ਜਿਹੜੇ ਮੁੰਡੇ ਕੁੜੀਆਂ ਨੇ ਠੇਕੇ ਦੇ ਉੱਤੇ ਆਪਦਾ ਚੰਮ ਲਹਾ ਰਹੇ ਨੇ। ਮਤਲਬ ਅੱਜ ਇੱਕ ਮਜ਼ਦੂਰ ਨੂੰ ਜੇ ਚੌਂਕ 'ਚ ਖੜ੍ਹ ਕੇ ਦਿਹਾੜੀ ਲਵੇ, ਉਹਨੂੰ ਚਾਰ ਸੌ ਰੁਪਈਆ ਮਿਲਦੀ ਹੈ, ਪਰ ਠੇਕਾ ਜਿਹੜਾ ਮੁਲਾਜ਼ਮ ਨੌਜਵਾਨ ਡਿਗਰੀ ਕਰੇ ਹੋਏ ਨੇ, ਉਹਨਾਂ ਨੂੰ ਸੱਤ ਹਜ਼ਾਰ ਤੋਂ ਨੌ ਹਜ਼ਾਰ ਤੱਕ ਰੁਪਈਆ। ਇਹ ਲੁੱਟ ਹੋ ਰਹੀ ਹੈ। ਤਾਂ ਇਹਦੇ ਨਾਲ ਨਾਲ ਜੇ ਚੰਨੀ ਸਾਹਿਬ ਪਿਛਲੀ ਸਰਕਾਰ ਦਾ ਕਰਮ ਧੋਣਾ ਚਾਹੁੰਦੇ ਨੇ, ਮਾੜਾ ਕਰਮ, ਤਾਂ ਜਿਹੜੇ ਠੇਕਾ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਇਹਨਾਂ ਨੂੰ ਪੱਕਾ ਕਰਨ ਦਾ ਐਲਾਨ ਕਰਨ। ਘਰ ਘਰ ਨੌਕਰੀ ਦੇ ਤਹਿਤ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ, ਉਹਦੇ ਵਿੱਚੋਂ ਇੱਕ ਵੀ ਨੌਜਵਾਨ ਨੂੰ ਨੌਕਰੀ ਨਹੀਂ ਦਿੱਤੀ। ਉਲਟਾ ਦਿੱਤੀਆਂ ਵੀ ਕਿਹਨੂੰ ਨੇ? ਮੰਤਰੀਆਂ ਦੇ ਬੱਚਿਆਂ ਨੂੰ, ਐਮ ਐਲ ਏ ਦੇ ਮਰ- ਬੱਚਿਆਂ ਨੂੰ, ਸਾਬਕਾ ਮੁੱਖ ਮੰਤਰੀ ਬੇਅੰਤ ਦੇ ਪੋਤੇ ਨੂੰ, ਉਹਨਾਂ ਨੂੰ ਦਿੱਤੀਆਂ ਨੇ ਜਿਨ੍ਹਾਂ ਦੇ ਪਹਿਲਾਂ ਹੀ ਸਭ ਕੁਛ ਹੈ, ਕਿਸੇ ਕਿਸਮ ਦੀ ਘਾਟ ਨਹੀਂ। ਜਿਹੜੇ ਬੇਰੁਜ਼ਗਾਰ ਦਲਿਤਾਂ ਦੇ ਨੌਜਵਾਨ ਨੇ, ਬੇਜ਼ਮੀਨੇ ਗਰੀਬਾਂ ਦੇ ਨੌਜਵਾਨ ਨੇ, ਜਿਨ੍ਹਾਂ ਕੋਲ ਕੋਈ ਸਾਧਨ ਹੀ ਨਹੀਂ, ਕੋਈ ਰੁਜ਼ਗਾਰ ਦਾ ਕੋਈ ਕਿਸੇ ਕਿਸਮ ਦਾ ਹਈਆ ਹੀ ਨਹੀਂ ਹੈਗਾ, ਤਾਂ ਚੰਨੀ ਸਾਹਿਬ ਆਏ ਨੇ, ਜੇ ਤਿੰਨ ਮਹੀਨਿਆਂ ਦੇ ਵਿੱਚ, ਸੌ ਦਿਨਾਂ ਦੇ ਵਿੱਚ ਰੁਜ਼ਗਾਰ ਦਾ ਮਾਮਲਾ ਹੱਲ ਕਰਦੇ ਨੇ, ਇਹ ਸਾਰੇ ਸਵਾਲਾਂ ਦੇ ਉੱਤੇ ਖੜ੍ਹਦੇ ਨੇ। ਔਰ ਖਾਸ ਤੌਰ ਤੇ ਮੈਂ ਚੰਨੀ ਸਾਹਿਬ ਨੂੰ ਯਾਦ ਦਿਵਾਉਣਾ ਚਾਹੁੰਦਾ, ਪਿਛਲੇ ਦਿਨ ਚੰਨੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਪੰਚਾਇਤੀ ਜ਼ਮੀਨਾਂ ਦਲਿਤਾਂ ਨੂੰ ਦਿੱਤੀਆਂ ਜਾਣ। ਅੱਜ ਚੰਨੀ ਸਾਹਿਬ ਕੋਲੇ ਉਹ ਮੌਕਾ, ਜਦੋਂ ਖੁਦ ਮੁੱਖ ਮੰਤਰੀ ਨੇ, ਦਲਿਤਾਂ ਦੇ ਹਿੱਸੇ ਦੀਆਂ ਜਿਹੜੀਆਂ ਤੀਜੇ ਹਿੱਸੇ ਦੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਅਲਾਟ ਕਰਨ ਕਿ ਸਸਤੇ ਰੂ ਰੇਟ ਦੇ ਵਿੱਚ ਮਤਲਬ ਕਿ ਦਲਿਤ ਲੈਣਗੇ, ਦਲਿਤ ਸਾਂਝੀ ਜ਼ਮੀਨ ਖੇਤੀ ਕਰਨਗੇ, ਤਾਂ ਕਿ ਦਲਿਤ ਮਤਲਬ ਕਿ ਆਪਦੀ ਖੇਤੀ ਕਰਨ, ਹਰੇ ਚਾਰੇ ਵਾਸਤੇ, ਆਪਦੇ ਖੁਰਾਕ ਵਾਸਤੇ ਉਹ ਵਰਤੀਆਂ ਜਾ ਸਕਦੀਆਂ ਨੇ। ਅਜਿਹੇ ਕੰਮ ਕਰਨ ਤਾਂ ਮੰਨ ਲਾਂਗੇ ਕਿ ਮਤਲਬ ਕਿ ਚੰਨੀ ਸਾਹਿਬ ਸੱਚੀ ਮੁੱਚੀ ਉਹ ਦਲਿਤਾਂ ਦੇ ਨੇ, ਪਰ ਉਮੀਦ ਨਹੀਂ, ਕਿਉਂਕਿ ਰਿਮੋਟ ਕੰਟਰੋਲ ਆ ਜਿਹੜਾ ਉਹ ਪੂੰਜੀਪਤੀਆਂ ਦੇ ਹੱਕ ਹੱਥ ਦੇ ਵਿੱਚ ਹੈ। ਚੰਨੀ ਸਾਹਿਬ ਨੂੰ ਤਾਂ ਇੱਕ ਦਿਖਾਇਆ ਗਿਆ ਮੋਹਰਾ ਕਿ ਆਹ ਚੋਲਾ ਗਾ ਇੱਕ ਦਲਿਤ ਸਮਾਜ ਦਾ, ਤੁਸੀਂ ਇਸ ਚੋਲੇ ਦੇ ਉੱਤੇ ਆ ਕੇ ਆਲੇ ਦੁਆਲੇ ਘੁੰਮੋ ਅਤੇ ਇਹਨੂੰ ਵੋਟ ਪਾਓ ਆਉਣ ਵਾਲੇ ਦਿਨਾਂ ਵਿੱਚ, ਫਿਰ ਕਾਂਗਰਸ ਦੀ ਸਰਕਾਰ ਲਿਆਓ। ਅਤੇ ਸਰਕਾਰ ਤੋਂ ਬਾਅਦ ਕੀ ਚੰਨੀ ਸਾਹਿਬ ਦਾ ਭਵਿੱਖ ਹੋਊਗਾ, ਕਿੱਥੇ ਹੋਣਗੇ, ਕਿਹੜੇ ਰੈਂਕ 'ਤੇ ਹੋਣਗੇ, ਇਹ ਤਾਂ ਕੋਈ ਪਤਾ ਹੀ ਨਹੀਂ ਹੈ।
ਮਤਲਬ ਚਰਣਜੀਤ ਸਿੰਘ ਚੰਨੀ ਦੇ ਨਾਮ ਤੇ ਦਾਅ ਖੇਡਿਆ ਗਿਆ ਸਰ।
ਦਾ ਖੇਡਿਆ, ਸਰਾਸਰ ਦਾਅ ਖੇਡਿਆ ਗਿਆ, ਲੋਕਾਂ ਨੂੰ ਮੂਰਖ ਬਣਾਇਆ ਗਿਆ। ਪੰਜਾਬ ਦੇ ਲੋਕਾਂ ਦਾ ਅਸਲ ਮੁੱਦਿਆਂ ਤੋਂ ਧਿਆਨ ਹਟਾਉਣ ਲਈ ਚੰਨੀ ਨੂੰ ਸਾਹਮਣੇ ਲਿਆਂਦਾ ਗਿਆ ਤਾਂ ਕਿ ਪੰਜਾਬ ਦੇ ਗਰੀਬਾਂ ਦਾ ਧਿਆਨ ਪੰਜ ਪੰਜ ਮਰਲੇ ਪਲਾਟ ਦਾ ਜਿਹੜਾ ਵਾਅਦਾ ਕੀਤਾ ਸੀ ਕੈਪਟਨ ਨੇ ਵੀ ਅਸੀਂ ਦੋ ਹਜ਼ਾਰ ਅਠਾਰਾਂ 'ਚ ਤੀਹ ਅਪ੍ਰੈਲ ਨੂੰ ਲੋਕਾਂ ਨੂੰ ਸਨਅਤਾਂ ਜਾਰੀ ਕਰ ਦਾਂਗੇ, ਸਰਟੀਫਿਕੇਟ ਜਾਰੀ ਕਰ ਦਾਂਗੇ, ਇੱਕ ਪਿੰਡ 'ਚ ਵੀ ਨਹੀਂ ਜਾਰੀ ਕੀਤਾ। ਆਟੇ ਦਾਲ ਦੇ ਨਾਲ ਮਤਲਬ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਨਾਲ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੇ ਇਹ ਐਲਾਨ ਕੀਤਾ ਸੀ ਕਿ ਅਸੀਂ ਆਟੇ ਦਾਲ ਦੇ ਨਾਲ ਚਾਹ ਪੱਤੀ, ਦੇਸੀ ਘਿਓ, ਪਤਾ ਨਹੀਂ ਕੀ ਕੀ ਗੱਪ ਮਾਰ ਗਏ ਇਹ। ਇਹਨਾਂ ਤੋਂ ਧਿਆਨ ਪਾਸੇ ਹਟ ਜੇ ਗਰੀਬਾਂ ਦਾ। ਕਰਜ਼ੇ ਦਾ ਸਵਾਲ ਹੈ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਸੀ। ਹੁਣ ਕਿਤੇ ਆ ਕੇ ਸਰਕਾਰ ਨੇ ਪੰਜ ਸੌ ਨੱਬੇ ਕਰੋੜ ਦਾ ਕਰਜ਼ਾ ਮਾਫ ਕੀਤਾ, ਐਲਾਨ ਕਰਤਾ। ਪਹਿਲਾਂ ਕਹਿੰਦੇ ਪੰਜਾਹ ਹਜ਼ਾਰ ਤੱਕ ਦਾ ਕਰਜ਼ਾ ਮਾਫ ਕਰਾਂਗੇ, ਫਿਰ ਕਹਿੰਦੇ ਤੀਹ ਹਜ਼ਾਰ ਤੱਕ ਦਾ ਕਰਜ਼ਾ ਮਾਫ ਕਰਾਂਗੇ, ਮਾਫ ਕਰਦੇ ਕਰਦੇ ਵੀਹ ਹਜ਼ਾਰ ਤੱਕ ਆ ਗਏ ਵੀ ਜਿਹਦਾ ਵੀਹ ਹਜ਼ਾਰ ਰੁਪਈਆ ਕਰਜ਼ਾ ਸੀ ਉਹਦਾ ਮਾਫ ਕਰਾਂਗੇ। ਵੀਹ ਹਜ਼ਾਰ ਤਾਂ ਮਰ ਕੇ ਇੱਕ ਪਿੰਡ ਦੇ ਵਿੱਚ ਇੱਕ ਅੱਧਾ ਬੰਦਾ ਵੀ ਨਹੀਂ ਨਿਕਲਿਆ। ਮੈਂ ਕਈ ਪਿੰਡਾਂ 'ਚ ਗਿਆ, ਕਰਜ਼ਾ ਮਾਫੀ ਦੀ ਸਕੀਮ 'ਚ ਕੋਈ ਆਇਆ ਹੀ ਨਹੀਂ। ਔਰ ਇਸ ਕਰਜ਼ਾ ਮਾਫੀ ਦੀ ਸਕੀਮ ਦੇ ਵਿੱਚ ਔਰਤਾਂ ਨੂੰ ਜਿਹੜਾ ਨਜ਼ਰਅੰਦਾਜ਼ ਕੀਤਾ ਸਰਕਾਰ ਨੇ, ਕਾਂਗਰਸ ਨੇ, ਪੰਜਾਬ ਦੀ ਅੱਧੀ ਆਬਾਦੀ ਹੈ, ਆਬਾਦੀ ਦਾ ਹਿੱਸਾ ਔਰਤ ਵਰਗ, ਔਰਤਾਂ ਦੇ ਸਿਰ ਤੇ ਕਰਜ਼ਾ ਮਾਈਕਰੋ ਫਾਈਨਾਂਸ ਕੰਪਨੀਆਂ ਦਾ, ਪ੍ਰਾਈਵੇਟ ਕੰਪਨੀਆਂ ਦਾ, ਪ੍ਰਾਈ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਮਾਈ ਭਾਗੋ ਸਕੀਮ ਦੇ ਤਹਿਤ ਔਰਤਾਂ ਨੂੰ ਕਰਜ਼ਾ ਦਿੱਤਾ ਹੋਇਆ। ਇਹ ਕਰਜ਼ੇ ਦੇ ਸਵਾਲ ਤੇ ਜ਼ਬਾਨ ਤੱਕ ਨਹੀਂ ਖੋਲ੍ਹੀ। ਅੱਜ ਪੰਜਾਬ ਦਾ ਨਹੀਂ, ਪੂਰੇ ਦੇਸ਼ ਦੇ ਔਰਤਾਂ ਨੂੰ ਕਰਜ਼ਾ ਦਿੱਤਾ ਹੋਇਆ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਨੇ, ਬਾਲ-ਬਾਲ ਬੰਨ੍ਹਿਆ ਹੋਇਆ, ਹਰ ਇੱਕ ਪਰਿਵਾਰ ਨੇ ਪੰਜ ਪੰਜ ਚਾਰ ਚਾਰ ਕਿਸ਼ਤਾਂ ਚੱਕੀਆਂ ਹੋਈਆਂ ਨੇ। ਇਸ ਕਰਜ਼ੇ ਦੇ ਸਵਾਲ ਤੇ ਤਾਂ ਸਰਕਾਰ ਬੋਲ ਹੀ ਨਹੀਂ ਰਹੀ। ਹਾਲਤ ਇਹ ਹੈ ਔਰਤਾਂ ਦੀ ਅੱਜ ਸਮਾਜ ਦੇ ਵਿੱਚ, ਖਾਸ ਤੌਰ ਤੇ ਗਰੀਬਾਂ ਦੀ, ਦਲਿਤਾਂ ਦੀ, ਬੇਜ਼ਮੀਨੇ ਗਰੀਬਾਂ ਦੀਆਂ, ਉਹ ਕਿਸ਼ਤਾਂ ਭਰਨ ਵਾਸਤੇ ਆਪਦੇ ਘਰ ਦਾ ਸਮਾਨ ਵੇਚਣ ਲਈ ਮਜਬੂਰ ਨੇ। ਇਹ ਹਾਲਤ ਹੈ। ਇਹ ਸਵਾਲ ਤੇ ਬੋਲੇ ਤੱਕ ਨਹੀਂ ਸਰਕਾਰ।
ਮਤਲਬ ਸਾਢੇ ਚਾਰ ਸਾਲ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕੀਤਾ, ਤਾਂ ਲੱਗਦਾ ਵੀ ਚਰਣਜੀਤ ਸਿੰਘ ਚੰਨੀ ਵੀ ਨਹੀਂ ਕਰ ਸਕਦੇ। ਜੀ,
ਕੋਈ ਉਮੀਦ ਨਹੀਂ ਜੀ, ਕਿਉਂਕਿ ਸਿਰਫ ਤੇ ਸਿਰਫ ਇਹ ਅਨਪੜ੍ਹ ਲੋਕਾਂ ਨੂੰ, ਜਾਤੀਵਾਦੀ ਲੋਕਾਂ ਨੂੰ, ਕੁਛ ਲੋਕਾਂ ਨੂੰ ਖੁਸ਼ ਕਰਨ ਦਾ ਇੱਕ ਮਤਲਬ ਕਿ ਤਸਵੀਰ ਹੈ। ਮਤਲਬ ਜੇ ਕਹਿ ਲਿਆ ਜਾਵੇ ਲੱਕੜ ਦਾ ਇੱਕ ਮੁੰਡਾ, ਕਿਆ ਦੇਖੋ ਦਲਿਤ ਹੈ। ਉਮੀਦ ਇਹ ਤੋਂ ਕੁਛ ਨਹੀਂ, ਕੋਈ ਆਸ ਨਹੀਂ ਸਾਨੂੰ ਮਤਲਬ ਕਿ ਪੰਜਾਬ ਦੇ ਲੋਕਾਂ ਨੂੰ।
ਤੇ ਪ੍ਰਦੀਪ ਜੀ, ਤੁਹਾਡਾ ਕੀ ਖਿਆਲ ਹੈ? ਤੁਸੀਂ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਇੰਨੇ ਰੋਸ ਪ੍ਰਦਰਸ਼ਨ ਕੀਤੇ, ਵਿਦਿਆਰਥੀਆਂ ਦੇ ਨਾਲ ਖੜੇ ਰਹੇ, ਪਰ ਸਾਢੇ ਚਾਰ ਸਾਲ ਸਰਕਾਰ ਕਿਉਂ ਨਹੀਂ ਖੜੀ ਰਹੀ? ਤੇ ਤੁਹਾਨੂੰ ਕੀ ਲੱਗਦਾ ਵੀ ਚਰਨਜੀਤ ਸਿੰਘ ਚੰਨੀ ਖੁਸ਼ ਕਰ ਸਕਦੇ ਨੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਸਟੂਡੈਂਟਸ ਨੂੰ ਕਿ ਨਹੀਂ?
ਵੈਸੇ ਸਾਨੂੰ ਕੋਈ ਆਸ ਤਾਂ ਹੈ ਨਹੀਂ, ਪਰ ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਜੇ ਤੁਸੀਂ ਦਲਿਤ ਸਮਾਜ ਦੇ ਸੀ ਐਮ ਬਣੇ ਹੋ, ਜੇ ਤੁਹਾਨੂੰ ਇੱਕ ਚਿਹਰਾ ਲਿਆ ਕੇ ਦਿੱਤਾ ਗਿਆ, ਤੁਹਾਨੂੰ ਇੱਕ ਮੌਕਾ ਦਿੱਤਾ ਗਿਆ, ਕਿਉਂਕਿ ਇੱਕ ਇਹ ਮੋਹਰਾ ਬਣਾ ਕੇ ਪੇਸ਼ ਕੀਤਾ ਗਿਆ ਅੱਗੇ, ਪਰ ਜੇ ਅੱਜ ਤੁਹਾਨੂੰ ਇੱਕ ਮੌਕਾ ਦਿੱਤਾ ਗਿਆ, ਸਾਡੇ ਚ ਸੋਲਾਂ ਤੋਂ ਲੈ ਕੇ ਵਜ਼ੀਫੇ ਬੰਦ ਪਏ ਨੇ ਬੱਚਿਆਂ ਦੇ, ਉਹ ਜਾਰੀ ਕੀਤੇ ਜਾਣ। ਹਰ ਇੱਕ ਵਿਦਿਆਰਥੀ ਵਾਸਤੇ, ਐਸਸੀ ਵਾਸਤੇ ਜੋ ਸੰਵਿਧਾਨ ਦੇ ਅਕੋਰਡਿੰਗ ਸਿੱਖਿਆ ਦਾ ਅਧਿਕਾਰ ਆ, ਉਹ ਕਿਸੇ ਵੀ ਕਾਸਟ ਦਾ ਹੋਵੇ, ਐਸਸੀ ਹੋਵੇ, ਬੀਸੀ ਹੋਵੇ, ਜਨਰਲ ਹੋਵੇ, ਜਿਹੜਾ ਬਜਟ ਹੈ, ਬਜਟ ਬਣਦਾ ਸਾਡੇ ਪੰਜਾਬ ਦਾ ਬਜਟ ਬਣਦਾ, ਉਹਦੇ 'ਚੋਂ ਦਸ ਪਰਸੈਂਟ ਹਿੱਸਾ ਖਰਚ ਕਰਕੇ ਹਰ ਇੱਕ ਵਰਗ ਵਾਸਤੇ ਸਿੱਖਿਆ ਮੁਫਤ ਕੀਤੀ ਜਾਵੇ। ਉਹਦੇ 'ਚ ਕੋਈ ਐਸਸੀ ਹੈ, ਬੀਸੀ ਹੈ, ਜਨਰਲ ਹੈ, ਕਿਉਂਕਿ ਜਦੋਂ ਸਾਡੇ ਵਿਦਿਆਰਥੀਆਂ ਵਾਸਤੇ ਸਿੱਖਿਆ ਮੁਫਤ ਹੋ ਜੂ, ਕਿਸੇ ਵੀ ਕਾਸਟ ਦਾ, ਉਹ ਇੱਕ ਖੁੱਲ੍ਹ ਕੇ ਪੜ੍ਹ ਸਕੂਗਾ। ਦੂਸਰਾ ਇੱਕ ਸਿਹਤ ਸਹੂਲਤ, ਕਿਉਂਕਿ ਸਾਡੇ ਸਰਕਾਰੀ ਹਸਪਤਾਲਾਂ ਦਾ ਹਾਲ ਤੁਹਾਨੂੰ ਪਤਾ ਹੈ, ਉੱਥੇ ਡਾਕਟਰ ਨਹੀਂ ਮਿਲ ਰਹੇ, ਕਿਉਂਕਿ ਜ਼ਿਆਦਾ ਸਰਕਾਰੀ ਹਸਪਤਾਲਾਂ ਦੇ ਵਿੱਚ ਦਲਿਤ ਵਰਗ, ਗਰੀਬ ਵਰਗ ਜਾਂਦਾ, ਪਰ ਜਿਹਦੇ ਕੋਲੇ ਪੈਸਾ ਗਾ ਉਹ ਵਧੀਆ ਹੋਸਪਿਟਲਾਂ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਵਾ ਰਹੇ ਨੇ। ਪਰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਿਹਤ ਸਹੂਲਤ, ਵਧੀਆ ਸਿਹਤ ਸਹੂਲਤ ਹੋਵੇ, ਡਾਕਟਰਾਂ ਦਾ ਪ੍ਰਬੰਧ ਹੋਵੇ, ਠੀਕ ਹੈ, ਅਤੇ ਸਾਡੇ ਸਿਹਤ ਸਹੂਲਤ ਦਿੱਤੀ ਜਾਵੇ। ਅਤੇ ਇੱਕ ਰੁਜ਼ਗਾਰ ਵਾਲੇ ਮਸਲੇ 'ਤੇ ਜਿਹੜੇ ਨੌਜਵਾਨ ਸਾਡੇ ਬੇਰੁਜ਼ਗਾਰ ਨੇ, ਇਹਨਾਂ ਨੇ ਸੱਤਾ ਦੇ ਵਿੱਚ ਕੈਪਟਨ ਸਰਕਾਰ ਆਈ ਸੀਗੀ ਵੀ ਮੈਂ ਘਰ ਘਰ ਨੌਕਰੀ ਦੇਵਾਂਗੇ, ਪਰ ਉਹ ਘਰ ਘਰ ਨੌਕਰੀ ਦੇਣ ਵਾਲੇ ਦੀ ਤਾਂ ਆਪਦੀ ਨੌਕਰੀ ਗਈ, ਜਿਹੜਾ ਕਹਿੰਦਾ ਸੀ ਮੈਂ ਘਰ ਘਰ ਨੌਕਰੀ ਦੇਊਂਗਾ। ਪਰ ਅਸੀਂ ਇਹ ਉਮੀਦ ਕਰ ਨਹੀਂ ਕਰ ਸਕਦੇ, ਪਰ ਅਸੀਂ ਅਪੀਲ ਕਰਦੇ ਹਾਂ ਵੀ ਚਰਨਜੀਤ ਸਿੰਘ ਚੰਨੀ ਵੀ ਜਿਵੇਂ ਘਰ ਘਰ ਦਾ ਵਾਅਦਾ ਕੈਪਟਨ ਨੇ ਕੀਤਾ ਸੀ ਨੌਕਰੀ ਦਾ, ਤੁਸੀਂ ਘਰ ਘਰ ਨੌਕਰੀ ਸਾਨੂੰ ਦਿਓ, ਕਿਉਂਕਿ ਹਰ ਇੱਕ ਸਾਡਾ ਜਿਹੜਾ ਨੌਜਵਾਨ ਵਰਗ ਹੈ, ਉਹ ਬੇਰੁਜ਼ਗਾਰੀ ਦੇ ਆਲਮ ਦੇ ਵਿੱਚ ਆ ਕੇ ਨਸ਼ਿਆਂ ਵੱਲ ਜਾ ਰਿਹਾ, ਉਹ ਨਿਰਾਸ਼ਤਾ 'ਚ ਜਾ ਰਿਹਾ ਹੈਗਾ, ਕਿਉਂਕਿ ਨਵੇਂ ਵਰਗ ਨੂੰ ਸਾਡੇ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ ਇਹ ਕਹਿ ਕਹਿਣਾ ਚਾਹੁੰਦੇ ਹਾਂ ਵੀ ਜਿੰਨੇ ਸਾਡੇ ਦਲਿਤ ਵਿਦਿਆਰਥੀਆਂ ਦਾ ਵਜ਼ੀਫਾ ਰੁਕਿਆ ਪਿਆ ਹੈਗਾ, ਉਹ ਜਾਰੀ ਕਰਨ ਜੇ ਦਲਿਤਾਂ ਦੇ ਮਸੀਹਾ ਨੇ। ਘਰ ਘਰ ਨੌਕਰੀ ਦਾ ਵਾਅਦਾ ਪੂਰਾ ਕਰਨ, ਸਰਕਾਰੀ ਹਸਪਤਾਲਾਂ ਦੇ ਵਿੱਚ ਸਿਹਤ ਸਹੂਲਤ ਮੁਫਤ ਦੇਣ ਅਤੇ ਉਹਨਾਂ ਦਾ ਸੁਧਾਰ ਕਰਨ। ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ।
ਤੇ ਹਾਂਜੀ ਦੋਸਤੋ, ਜਿਵੇਂ ਸਰ ਰੁਕਿਓ। ਹਾਂਜੀ ਭਗਵੰਤ ਜੀ, ਜਿਵੇਂ ਦਲਿਤ ਮੁੱਖ ਮੰਤਰੀ ਚਰਣਜੀਤ ਸਿੰਘ ਚੰਨੀ ਤਾਂ ਚਲੋ ਹੈਗੇ ਨੇ, ਤੇ ਗੱਲ ਕਰੀਏ ਤੁਹਾਡੀ, ਤੁਸੀਂ ਮਜ਼ਦੂਰ ਮੁਕਤੀ ਮੋਰਚਾ ਦੇ ਸੂਬਾ ਪ੍ਰਧਾਨ ਹੋ, ਤੁਹਾਡੀਆਂ ਕੀ ਗਤੀਵਿਧੀਆਂ ਨੇ?
ਸਾਡਾ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਇਸ ਮਹੀਨੇ ਦੇ ਵਿੱਚ ਕੱਲ੍ਹ ਮਾਨਸਾ ਦੇ ਵਿੱਚ ਔਰਤ ਕਰਜ਼ਾ ਮੁਕਤੀ ਰੈਲੀ ਸੀ। ਪੰਜ ਅਕਤੂਬਰ ਤੱਕ ਅਸੀਂ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਉੱਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਔਰਤਾਂ ਦੇ ਕਰਜ਼ੇ ਦੇ ਮਾਫੀ ਦੇ ਲਈ ਔਰ ਜਿਹੜਾ ਸਰਕਾਰ ਨਾਲ ਸਾਡੇ ਮੀਟਿੰਗ ਦੇ ਵਿੱਚ ਸਮਝੌਤਾ ਹੋਇਆ, ਮੰਗਾਂ ਮੰਨੀਆਂ ਗਈਆਂ ਨੇ, ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ। ਜਿਵੇਂ ਪਹਿਲੀ ਮੰਗ ਮੰਨੀ ਆ ਸਰਕਾਰ ਨੇ ਕਿ ਜਿਹੜੇ ਬਿਜਲੀ ਬਿੱਲ ਨੇ ਇਹ ਅਸੀਂ ਮਾਫ ਕਰਾਂਗੇ ਤੇ ਅਗਲੇ ਬਿੱਲ ਆ ਜਿਹੜੇ ਉਹ ਕਰੰਟ ਆਉਣਗੇ ਨਵੀਆਂ ਯੂਨਿਟਾਂ ਦੇ ਮੱਚਿਆਂ ਹੋਇਆਂ ਦੇ। ਜਿੰਨੇ ਮੀਟਰ ਪੱਟੇ ਹੋਏ ਨੇ ਉਹ ਪੱਟੇ ਹੋਏ ਮੀਟਰ ਗਰੀਬਾਂ ਦੇ ਦੁਬਾਰੇ ਜੋੜੇ ਜਾਣਗੇ ਬਿਨਾਂ ਪੈਸੇ ਭਰੇ ਤੋਂ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਦਾ ਵੀ ਮੀਟਰ ਨਹੀਂ ਪੱਟਿਆ ਜਾਊਗਾ। ਇਸ ਮੰਗ ਨੂੰ ਲੈ ਕੇ ਦੂਸਰਾ ਸਵਾਲ ਸਾਡਾ ਹੱਲ ਹੋਇਆ ਸੀ, ਸਰਕਾਰ ਨੇ ਸਾਨੂੰ ਲਿਖਤੀ ਜਿਹੜਾ ਵਾਅਦਾ ਕੀਤਾ, ਚਿੱਠੀ ਦਿੱਤੀ ਹੈ ਕਿ ਜਿਨ੍ਹਾਂ ਦੇ ਕੱਟੇ ਪਲਾਟ ਪਏ ਨੇ ਪਿੰਡਾਂ 'ਚ ਉਹ ਅਸੀਂ ਪੰਦਰਾਂ ਦਿਨਾਂ ਤੱਕ ਦੇਵਾਂਗੇ ਤੇ ਜਿਹੜੇ ਮਤਲਬ ਕਿ ਮਤੇ ਪਏ ਹੋਏ ਨੇ ਉਹ ਅਸੀਂ ਪਲਾਟ ਬਲਕਿ ਇੱਕ ਮਹੀਨੇ ਦੇ ਅੰਦਰ ਅੰਦਰ ਦੇਵਾਂਗੇ। ਇਹ ਪਲਾਟਾਂ ਦਾ ਮਾਮਲਾ ਹੱਲ ਕਰਾਉਣ ਵਾਸਤੇ। ਹੋਰ ਜਿਹੜੇ ਸਾਡੇ ਸਵਾਲ ਨੇ ਮਜ਼ਦੂਰਾਂ ਦੇ ਕਰਜ਼ੇ ਤੋਂ ਇਲਾਵਾ, ਉਹਨਾਂ ਸਵਾਲਾਂ ਨੂੰ ਲੈ ਕੇ ਮਾਨ ਸਨਮਾਨ ਦੇ, ਖਾਸ ਤੌਰ ਤੇ ਜੇ ਪੰਜਾਬ ਦੇ ਵਿੱਚ ਕਹਿ ਲਿਆ ਜਾਵੇ ਦਲਿਤਾਂ ਦੇ ਉੱਤੇ ਜ਼ਬਰ ਦਾ ਸਵਾਲ ਇੰਨੇ ਜ਼ਬਰ ਹੋਏ ਨੇ, ਦੋਸ਼ੀਆਂ ਦੇ ਉੱਤੇ S C S T act ਦੇ ਪਰਚੇ ਦਰਜ ਹੋਏ ਨੇ। ਜੇ ਮਾਨਸਾ ਦੇ ਵਿੱਚ ਵੀ ਮੈਂ ਕਹਾਂ ਤਾਂ ਦਰਜਨ ਤੋਂ ਅੱਧੀ ਦਰਜਨ ਤੋਂ ਉੱਪਰ ਅਸੀਂ ਪਰਚੇ ਦਰਜ ਕਰਾਤੇ S C S T act ਦੇ, ਪਰ ਪੁਲਿਸ ਪ੍ਰਸ਼ਾਸਨ ਨੇ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ, ਖੁੱਲ੍ਹਾ ਛੱਡਤਾ ਤਾਂ ਕਿ ਉਹ ਹਾਈ ਕੋਰਟ ਦੇ ਵਿੱਚੋਂ ਜ਼ਮਾਨਤਾਂ ਕਰਾ ਲਿਆਉਣ। ਦਲਿਤਾਂ ਨੂੰ ਧੱਕੇ ਖਾਣ ਲਈ ਮਜਬੂਰ ਹੋਣਾ ਪਿਆ, ਸਾਨੂੰ ਲੜਨਾ ਪਿਆ, ਲੜ ਕੇ ਪਰਚੇ ਦਰਜ ਕਰਾਏ ਨੇ। ਇਹਨਾਂ ਸਵਾਲਾਂ ਦੇ ਉੱਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮਜ਼ਦੂਰ ਜਮਾਤ ਨੂੰ ਸਰਕਾਰ ਦੇ ਖਿਲਾਫ ਸੜਕਾਂ 'ਤੇ ਲੈ ਕੇ ਆ ਰਹੇ ਹਾਂ, ਕਿਉਂਕਿ ਸੰਘਰਸ਼ ਤੋਂ ਬਿਨਾਂ ਦਲਿਤਾਂ ਨੂੰ, ਗਰੀਬਾਂ ਨੂੰ ਇੱਥੇ ਕਿਸੇ ਵੀ ਸਰਕਾਰ ਦੇ ਵਿੱਚ ਕੋਈ ਅਧਿਕਾਰ ਨਹੀਂ ਮਿਲਦਾ। ਉਹ ਚਾਹੇ ਚੰਨੀ ਮੁੱਖ ਮੰਤਰੀ ਬਣੇ ਨੇ ਜਾਂ ਇਸ ਤੋਂ ਪਹਿਲਾਂ ਬੀਜੇਪੀ ਦੀ ਸਰਕਾਰ ਨੇ ਦੇਸ਼ ਦਾ ਰਾਸ਼ਟਰਪਤੀ ਆ ਜਿਹੜਾ ਉਹ ਦਲਿਤ ਬਣਾਇਆ ਹੋਇਆ। ਚੰਨੀ ਤੋਂ ਪਹਿਲਾਂ ਸਾਡੇ ਡਿਪਟੀ ਸੀਐਮ ਨੇ ਉਹ ਅਜੈ ਭੱਟੀ ਪੰਜਾਬ ਦੇ ਅੰਦਰ, ਉਹ ਵੀ ਬਲਕਿ ਦਲਿਤਾਂ ਚੋਂ ਨੇ। ਇਸ ਲਈ ਸੰਘਰਸ਼ ਤੋਂ ਬਿਨਾਂ ਗਰੀਬ ਦਾ ਕੋਈ ਚਾਰਾ ਨਹੀਂ। ਅਸੀਂ ਸੰਘਰਸ਼ ਦੇ ਰਸਤੇ ਤੇ ਲੋਕਾਂ ਨੂੰ ਤੋਰਨ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਇਹਨਾਂ ਪ੍ਰੋਗਰਾਮਾਂ ਦੇ ਉੱਤੇ ਸੜਕਾਂ ਤੇ ਉਤਾਰ ਰਹੇ ਹਾਂ ਦਲਿਤਾਂ ਨੂੰ।
ਜੀ।
ਤੇ ਹਾਂਜੀ ਦੋਸਤੋ, ਜਿਵੇਂ ਭਗਵੰਤ ਸਿੰਘ ਜੀ ਨੇ ਗਰੀਬਾਂ ਦੇ ਹੱਕਾਂ ਦੇ ਵਿੱਚ, ਮਜ਼ਦੂਰਾਂ ਦੇ ਹੱਕਾਂ ਦੇ ਵਿੱਚ ਆਪਣੇ ਸ਼ਬਦ ਰੱਖੇ, ਕਿਹਾ ਕਿ ਅਪੀਲ ਕੀਤੀ ਸਰਕਾਰ ਨੂੰ ਕਿ ਉਹਨਾਂ ਜਿਹੜੀਆਂ ਮੰਗਾਂ ਲਈ ਉਹ ਪ੍ਰਦਰਸ਼ਨ ਕਰਦੇ ਨੇ, ਉਹ ਮੰਗਾਂ ਪੂਰੀਆਂ ਕੀਤੀਆਂ ਜਾਣ, ਤੇ ਪ੍ਰਦੀਪ ਗੁਰੂ ਨੇ ਵੀ ਵਿਦਿਆਰਥੀਆਂ ਦੇ ਹੱਕਾਂ ਦੇ ਵਿੱਚ ਗੱਲਾਂ ਕਹੀਆਂ ਕਿ ਉਹਨਾਂ ਦੇ ਜਿਹੜੇ ਵਜ਼ੀਫੇ ਨੇ ਉਹ ਵੀ ਉਹਨਾਂ ਨੂੰ ਦਿੱਤੇ ਜਾਣ ਤੇ ਵਜ਼ੀ ਜਿਹੜੇ ਵਿਦਿਆਰਥੀਆਂ ਦੀ ਪੜ੍ਹਾਈਆਂ ਨੇ ਉਹ ਵੀ ਫ੍ਰੀ ਕੀਤੀਆਂ ਜਾਣ। ਇਹਨਾਂ ਮੰਗਾਂ ਨੂੰ ਲੈ ਕੇ ਦੇਖਦੇ ਹਾਂ ਪੂਰੇ ਕਰਦੇ ਨੇ ਚਰਨਜੀਤ ਸਿੰਘ ਚੰਨੀ ਕਿ ਨਹੀਂ ਕਰਦੇ। ਤੇ ਤੁਹਾਡੇ ਲਈ ਮੈਂ ਦੁਬਾਰਾ ਫੇਰ ਅਜਿਹੇ ਪ੍ਰੋਗਰਾਮ ਲਿਆ ਲੈ ਕੇ ਆਉਂਦੀ ਰਹਾਂਗੀ। ਇਹੀ ਕਹਿੰਦੀ ਹੋਈ ਮੈਂ ਤੁਹਾਡੀ ਆਪਣੀ ਰਾਜਵੀਰ, ਕੈਮਰਾਮੈਨ ਵਿਕਰਮ ਦੇ ਨਾਲ ਤੁਹਾਡੇ ਤੋਂ ਲੈਂਦੀ ਇਜਾਜ਼ਤ। ਧੰਨਵਾਦ।